ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਬਹੁਤ ਜ਼ਿਆਦਾ ਸੋਹਣੇ ਸੂਟ ਭੈਣਾਂ ਲਈ, ਰਿਪੀਟ ਲੈ ਕੇ ਆਏਂਗੇ, ਮਲ ਕਾਟਨ ਦੇ ਸੂਟ ਨੇਗੇ। ਬਹੁਤ ਸਾਰੇ ਮੈਸੇਜ ਆ ਰਹੇ ਸੀਗੇ, ਬਹੁਤ ਫੋਨ ਆ ਰਹੇ ਸੀਗੇ ਇਹ ਸੂਟਾਂ ਬਾਰੇ। ਬਾਹਰ ਤੋਂ ਵੀ ਮਤਲਬ ਕਾਫੀ ਸਾਰੇ ਫੋਨ ਆ ਰਹੇ ਸੀ ਭੈਣ ਹੁਣਾਂ ਦੇ ਵੀ ਤੁਸੀਂ ਸੂਟ ਲੈ ਕੇ ਆਓ। ਤੇ ਮੇਰਾ ਵੀਡੀਓ ਦੇ ਵਿੱਚ ਬੋਲਣ ਦਾ ਇਹੀ ਮਕਸਦ ਹੁੰਦਾ ਵੀ ਜਿੰਨਾ ਭੈਣਾਂ ਨੇ ਆਰਡਰ ਕਰਨੇ ਸੀਗੇ ਇਹ ਸੂਟ, ਮੈਨੂੰ ਕਾਲਸ ਮੈਸੇਜ ਕੀਤੇ ਸੀਗੇ ਹਨਾ, ਤਾਂ ਤੁਸੀਂ ਆਪਣੇ ਫਾਸਟਲੀ ਜਿਹੜੇ ਸੂਟ ਨੇਗੇ ਲੈ ਜਿਓ। ਮੇਰੇ ਤੋਂ ਮਤਲਬ ਪਿਕ ਨਹੀਂ ਸ਼ੇਅਰ ਹੁੰਦੀ ਹੈਗੀ ਇਕੱਲੇ ਇਕੱਲੇ ਸੂਟ ਦੀ, ਨਾ ਮੇਰੇ ਕੋਲ ਇੰਨਾ ਟਾਈਮ ਹੈ। ਵੀਡੀਓ ਬਣਾਉਣ ਦਾ ਮਕਸਦ ਵੀ ਇਹੀ ਹੁੰਦਾ ਹੈਗਾ ਵੀ ਆਪਾਂ ਜਿਹੜੀ ਚੀਜ਼ ਦਿਖਾ ਰਹੇ ਹਾਂ ਤੁਹਾਨੂੰ ਪ੍ਰੋਪਰ ਚੰਗੀ ਤਰ੍ਹਾਂ ਸਮਝ ਆ ਸਕੇ ਵੀ ਕਿਹੜਾ ਫੈਬਰਿਕ ਹੈਗਾ, ਕੀ ਬ੍ਰਾਂਡ ਹੈਗਾ, ਕਿੱਦਾਂ ਤੁਸੀਂ ਸਟਿਚਿੰਗ ਕਰਾ ਸਕਦੇ ਹੋ, ਲਾਈਨਿੰਗ ਦੀ ਲੋੜ ਹੈਗੀ ਆ ਜਾਂ ਨਹੀਂ ਹੈਗੀ ਹਨਾ, ਤਾਂ ਕਰਕੇ ਵੀ ਸਾਰਾ ਕੁਝ ਆਪਾਂ ਡਿਟੇਲ ਦੇ ਵਿੱਚ ਦੱਸ ਸਕੀਏ। ਤੇ ਸੂਟ ਨੇਗੇ ਜਿਹੜੇ ਤੁਸੀਂ ਆਪਣੇ ਫਾਸਟਲੀ ਆਰਡਰ ਕਰਦੇ ਹੋ, ਬਹੁਤ ਲਿਮਟਿਡ ਜਿਹੇ ਸੂਟ ਨੇਗੇ ਸਾਰੇ, ਮਤਲਬ ਅੱਠ ਜਾਂ ਦਸ ਸੂਟ ਹੋਣਗੇ। ਫਾਸਟਲੀ ਆਰਡਰ ਕਰਦੇ ਹੋ, ਬਹੁਤ ਜ਼ਿਆਦਾ ਇਹ ਸਟਾਕ ਹੈ ਜਿਹੜਾ ਆਪਣਾ ਬਹੁਤ ਜ਼ਿਆਦਾ ਸੇਲ ਹੋ ਰਿਹਾ ਹੈਗਾ। ਤੇ ਸੂਟ ਦੇ ਵਿੱਚ ਬਹੁਤ ਪਿਆਰੇ ਪਿਆਰੇ ਕਲਰ ਆਏ ਨੇ, ਮਲ ਕਾਟਨ ਦੇ ਸੂਟ ਰਹਿਣਗੇ, ਪਿਓਰ ਮਲ ਕਾਟਨ ਹੈ, ਕੋਈ ਸੈਮੀ ਦੇ ਵਿੱਚ ਨਹੀਂ ਹੈਗੀ। ਲਓ ਜੀ, ਸੂਟ ਦਿਖਾਉਣੇ ਆਪਾਂ ਸ਼ੁਰੂ ਕਰ ਦਿਆਂਗੇ। ਤੁਸੀਂ ਦੇਖ ਸਕਦੇ ਹੋਗੇ ਫਰਸਟ ਸੂਟ ਆ ਜਾਊਗਾ ਬਲੈਕ ਪ੍ਰਿੰਟ, ਤੁਸੀਂ ਚੈੱਕ ਕਰ ਸਕਦੇ ਹੋਗੇ। ਬਹੁਤ ਜਿਹੜਾ ਸਟੱਫ ਹੈਗਾ ਬਹੁਤ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਇਹ ਤੇ ਤੁਸੀਂ ਲਾਈਨਿੰਗ, ਮੈਂ ਪਹਿਲਾਂ ਤਾਂ ਇਹੀ ਕਹੂੰਗੀ ਵੀ ਲਾਈਨਿੰਗ ਇਹ ਤੇ ਲਗਵਾ ਸਕਦੇ ਹੋਗੇ। ਤੇ ਜਿਹੜੀਆਂ ਭੈਣਾਂ ਮਤਲਬ ਜ਼ਿਆਦਾ ਨਹੀਂ ਲਾਈਨਿੰਗ ਹਨਾ ਵੀ ਅਸੀਂ ਨਹੀਂ ਉਹ ਕਰਨੀ ਹੈਗੀ, ਤਾਂ ਤੁਸੀਂ ਇਹ ਤੇ ਅੰਡਰ ਸ਼ਰਟ ਵਾਂਗੂ ਲਾਈਨਿੰਗ ਲਗਾ ਲਓ, ਤਾਂ ਵੀ ਮਤਲਬ ਇਦਾਂ ਤੁਹਾਡਾ ਜਿਹੜਾ ਮਤਲਬ ਕੰਮ ਚੱਲ ਜਾਊਗਾ, ਮਤਲਬ ਇਦਾਂ ਲਗਵਾ ਕੇ ਸੂਟ। ਜੇ ਕੋਈ ਸੂਟ ਸੀ ਥਰੂ ਹੈਗਾ ਉੱਤੇ ਤਾਂ ਤੁਹਾਨੂੰ ਦੇਖ ਲਗਵਾਉਣੀ ਹੀ ਪਊਗੀ। ਤੇ ਮਲ ਕਾਟਨ ਬਿਲਕੁਲ ਐਨ ਮਤਲਬ ਗਲਾਸ ਵਰਗਾ ਕੱਪੜਾ ਪਿਆ ਹੁੰਦਾ, ਕੰਚ ਵਰਗਾ, ਇੰਨਾ ਜ਼ਿਆਦਾ ਸੌਫਟ ਤੇ ਪਤਲਾ ਹੈਗਾ ਕੱਪੜਾ ਇਹ, ਤੇ ਬਹੁਤ ਸੋਹਣੀ ਮਲ ਕਾਟਨ ਹੈਗੀ। ਬ੍ਰਾਂਡ ਵੀ ਟੀਸਟਾ ਦੀ ਮਲ ਕਾਟਨ ਹੈਗੀ ਤੇ ਬਹੁਤ ਮਤਲਬ ਵਧੀਆ ਬ੍ਰਾਂਡ ਦੀ ਹੈ, ਕੁਆਲਿਟੀ ਵੀ ਬਹੁਤ ਸੋਹਣੀ ਹੈਗੀ ਇਹਦੀ। ਲਓ ਜੀ, ਫਰਸਟ ਸੂਟ ਤੁਸੀਂ ਦੇਖ ਸਕਦੇ ਹੋ ਬਲੈਕ, ਕਾਫੀ ਜ਼ਿਆਦਾ ਸੋਹਣਾ ਕਲਰ ਹੈਗਾ, ਪ੍ਰਿੰਟ ਬਹੁਤ ਜ਼ਿਆਦਾ ਪਿਆਰਾ ਹੈਗਾ ਤੇ ਖਿੜ ਕੇ ਕਲਰ ਆਇਆ ਹੈਗਾ, ਬਹੁਤ ਸੋਹਣਾ। ਦੇਖੋ ਮੇਰੇ ਫੋਨ ਦੇ ਵਿੱਚ ਬਿਲਕੁਲ ਪਰਫੈਕਟ ਕਲਰ ਆ ਰਿਹਾ ਹੈਗਾ ਬਲੈਕ, ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ ਇਹ ਪ੍ਰਿੰਟ ਹੈਗਾ। ਤੇ ਪ੍ਰਾਈਸ ਇਹਨਾਂ ਦਾ ਸੇਮ ਰਹੂਗਾ ਕਿ ਜਿੱਦਾਂ ਆਪਾਂ ਪਹਿਲਾਂ ਸੇਲ ਕੀਤੇ ਨੇ ਕਿ ਤਿੰਨ ਹਜ਼ਾਰ ਪ੍ਰਾਈਸ ਹੈ ਇਹਨਾਂ ਦਾ। ਲੋ ਜੀ, ਫਰਸਟ ਸੂਟ ਤੁਸੀਂ ਦੇਖ ਸਕਦੇ ਹੋ, ਚੰਗੀ ਤਰ੍ਹਾਂ ਸਕਰੀਨਸ਼ਾਟ ਲੈ ਲਿਓ, ਸਕਰੀਨਸ਼ਾਟ ਹੈ ਜਿਹੜਾ ਮੈਨੂੰ ਦੂਰੋਂ ਤੋਂ ਭੇਜਿਓ। ਤੇ ਬ੍ਰਾਂਡ ਇਹਦਾ ਟੀਸਟਾ, ਟੀਸਟਾ ਮੈਂ ਤੁਹਾਨੂੰ ਸਟੈਂਪ ਵੀ ਦਿਖਾ ਦਿੰਦੀ ਹਾਂ, ਦੇਖੋ। ਲਓ ਜੀ, ਸਾਰਿਆਂ ਤੇ ਇਦਾਂ ਹੀ ਤੁਹਾਨੂੰ ਸਟੈਂਪ ਮਿਲੂਗੀ।
ਤੇ ਲਓ ਨੈਕਸਟ ਸੂਟ, ਕਾਫੀ ਭੈਣਾਂ ਮੰਗਦੀਆਂ ਹੁੰਦੀਆਂ ਨੇ ਵੀ ਸਾਨੂੰ ਵਾਈਟ ਦੇ ਵਿੱਚ ਪ੍ਰਿੰਟ ਚਾਹੀਦਾ ਹੈਗਾ, ਤਾਂ ਆਪਾਂ ਹਰ ਇੱਕ ਕਲਰ ਲੈ ਕੇ ਆਏਂਗੇ। ਪ੍ਰਿੰਟ ਸਾਰੇ ਅਲੱਗ-ਅਲੱਗ ਨੇ। ਜਿਹੜੀਆਂ ਭੈਣਾਂ ਮਤਲਬ ਕਾਫੀ ਸਾਰੇ ਸੂਟ ਆਪਾਂ ਨੂੰ ਆਰਡਰ ਕਰਦੇ ਨੇ, ਤੁਸੀਂ ਦੋ ਸੂਟ ਲੈਣੇ ਨੇ, ਚਾਰ ਲੈਣੇ ਨੇ ਮਲ ਕਾਟਨ ਦੇ ਵਿੱਚ, ਮਤਲਬ ਤੁਸੀਂ ਪ੍ਰਿੰਟ ਅਲੱਗ-ਅਲੱਗ ਰਹਿਣਗੇ ਤਾਂ ਤੁਸੀਂ ਆਰਡਰ ਹੈ ਜਿਹੜਾ ਕਰ ਸਕਦੇ ਹੋ। ਲਓ ਜੀ, ਦੇਖੋ ਇਹ ਵਾਲਾ ਪ੍ਰਿੰਟ। ਜੇ ਤੁਸੀਂ ਆਪਣੀ ਮੰਮੀ ਵਗੈਰਾ ਨੂੰ ਇਹ ਸੂਟ ਗਿਫਟ ਕਰਨਾ ਚਾਹੁੰਦੇ ਹੋ, ਦੇਣਾ ਚਾਹੁੰਦੇ ਹੋਗੇ, ਕਿਉਂਕਿ ਬਾਹਰਲੀਆਂ ਭੈਣਾਂ ਕਾਫੀ ਇੱਥੇ ਮਤਲਬ ਮੇਰੇ ਪਾਰਸਲ ਇੰਡੀਆ ਦੇ ਵਿੱਚ ਜਾਂਦੇ ਨੇਗੇ ਉਹਨਾਂ ਦੇ ਉਹਨਾਂ ਦੀ ਮੰਮੀਆਂ ਲਈ, ਤੇ ਤਾਂ ਕਰਕੇ ਨਾ ਵੀ ਤੁਸੀਂ ਇਹ ਵਾਲਾ ਸੂਟ ਹੈ ਜਿਹੜਾ ਮਤਲਬ ਲੈ ਸਕਦੇ ਹੋਗੇ। ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ। ਦੇਖੋ ਇਸ ਤਰ੍ਹਾਂ ਪ੍ਰਿੰਟ ਹੈ, ਪ੍ਰਿੰਟ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਨੈਕਸਟ ਤੁਸੀਂ ਦੇਖ ਸਕਦੇ ਹੋਗੇ ਪੈਰਟ ਗ੍ਰੀਨ ਦੇ ਵਿੱਚ ਕਲਰ ਹੈਗਾ। ਸਾਰੇ ਮਤਲਬ ਜਿਹੜਾ ਬ੍ਰਾਂਡ ਹੈ ਸਾਰਾ ਹੀ ਟੀਸਟਾ ਰਹੂਗਾ, ਕੋਈ ਮਤਲਬ ਇਦਾਂ ਨਹੀਂ ਹੈਗਾ। ਦੇਖੋ ਆਹ ਪ੍ਰਿੰਟ ਵੀ ਮਤਲਬ ਬਹੁਤ ਐਦਾਂ ਦੇ ਪ੍ਰਿੰਟ ਹੁੰਦੇ ਨੇ ਜਿਹੜੇ, ਜਿੰਨੇ ਵੀ ਮੈਂ ਤੁਹਾਨੂੰ ਪ੍ਰਿੰਟ ਦਿਖਾ ਰਹੀ ਹਾਂ ਕਿ ਕੁਝ ਹਟ ਕੇ ਦੇ ਪ੍ਰਿੰਟ ਨੇ, ਇਦਾਂ ਦੇ ਪ੍ਰਿੰਟ ਹੁੰਦੇ ਨੇ ਨਾ ਜਿਹੜੇ ਮਤਲਬ ਇਹਨਾਂ ਦੇ ਸੂਟ ਇੰਨੇ ਜ਼ਿਆਦਾ ਸੋਹਣੇ ਰੈਡੀ ਹੁੰਦੇ ਨੇਗੇ, ਬਹੁਤ ਜ਼ਿਆਦਾ ਸੋਹਣੇ ਰੈਡੀ ਹੁੰਦੇ ਨੇ। ਲਓ ਜੀ, ਤੇ ਜੇ ਮਤਲਬ ਸੂਟ ਦੀ ਕੋਸਟ ਤਿੰਨ ਹਜ਼ਾਰ ਹੈ ਤੇ ਮਤਲਬ ਕੁਆਲਿਟੀ ਵੀ ਮਤਲਬ ਸੂਟ ਦੀ ਹੈ ਜਿਹੜੀ ਪੰਜ ਹਜ਼ਾਰ ਵਾਲੇ ਸੂਟ ਤੋਂ ਘੱਟ ਨਹੀਂ ਹੈਗੀ। ਇੰਨੀ ਸੋਹਣੀ ਕੁਆਲਿਟੀ ਹੈ ਸਟੱਫ ਦੀ ਇਹਦੇ ਵਿੱਚ ਤੇ ਬਹੁਤ ਜ਼ਿਆਦਾ ਸੋਹਣੀ। ਇਹ ਨਹੀਂ ਹੈਗਾ ਵੀ ਹਾਂ ਤਿੰਨ ਹਜ਼ਾਰ ਵਾਲਾ ਸੂਟ, ਕਿਉਂਕਿ ਪ੍ਰਿੰਟ ਬਹੁਤ ਮਤਲਬ ਚਾਰ ਚਾਰ ਪੰਜ ਪੰਜ ਛੇ ਛੇ ਹਜ਼ਾਰ ਤੱਕ ਵੀ ਪਏ ਨੇਗੇ ਸੂਟ ਵੀ। ਆਪਾਂ ਜ਼ਿਆਦਾ ਬਸ ਲਾਸਟ ਆਪਣੇ ਚਾਰ ਹਜ਼ਾਰ ਤੱਕ ਆਪਾਂ ਸੂਟ ਲੈ ਕੇ ਆਉਣੇ ਹੈਗੇ, ਇਸ ਤੋਂ ਆਪਣੀ ਪੰਤਾਲੀ ਸੌ ਵੀ ਹੋ ਜਾਂਦਾ ਕਈ ਵਾਰ, ਬਸ ਇਸ ਤੋਂ ਵੱਧ ਨਹੀਂ। ਲਓ ਜੀ, ਠੀਕ ਹੈ ਜੀ। ਤੇ ਜਿਹੜੀਆਂ ਭੈਣਾਂ ਨੇ ਇਹ ਸੂਟ ਆਰਡਰ ਕੀਤੇ ਸੀ ਪਹਿਲਾਂ, ਉਹਨਾਂ ਨੂੰ ਕੁਆਲਿਟੀ ਚੰਗੀ ਤਰ੍ਹਾਂ ਪਤਾ ਵੀ ਕਿੱਦਾਂ ਦੀ ਹੈਗੀ। ਇਹ ਪ੍ਰਿੰਟ ਹੈ ਜਿਹੜਾ ਰਿਪੀਟ ਆਇਆ ਹੈਗਾ, ਪਹਿਲਾਂ ਵੀ ਆਇਆ ਸੀਗਾ। ਲਓ ਜੀ, ਇਸ ਤਰ੍ਹਾਂ ਇਹ ਪ੍ਰਿੰਟ ਰਹੂਗਾ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਵੀ, ਤੇ ਇੱਦਾਂ ਬਣੂਗਾ ਇਹ ਪ੍ਰਿੰਟ ਇਸ ਤਰ੍ਹਾਂ। ਦੇਖੋ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੈਗੀ ਤੇ ਇਹ ਆਲ ਓਵਰ ਹੈ ਜਿਹੜਾ ਮਤਲਬ ਕਾਫੀ ਜ਼ਿਆਦਾ ਸੋਹਣੇ ਬਣਦੇ ਨੇ ਸੂਟ। ਲਓ ਜੀ, ਫਿਰ ਆ ਜਾਊਗਾ ਯੈਲੋ ਸੂਟ ਆ ਜਾਊਗਾ। ਯੈਲੋ ਤੁਸੀਂ ਚੈੱਕ ਕਰ ਸਕਦੇ ਹੋਗੇ। ਦੇਖੋ ਇਹ ਵੀ ਪ੍ਰਿੰਟ, ਪਰ ਜਿਹੜਾ ਇਹਦੇ ਨਾਲ ਦੁਪੱਟਾ ਤੁਸੀਂ ਰੱਖੋਗੇ ਉਹ ਯੈਲੋ ਹੀ ਰੱਖਣਾ ਪਊਗਾ ਤੁਹਾਨੂੰ, ਕਿਉਂਕਿ ਇਹਦੇ ਵਿੱਚ ਹੋਰ ਕੋਈ ਆਪਸ਼ਨ ਨਹੀਂ ਹੈਗੀ ਵੀ ਜਾਂ ਤੁਸੀਂ ਪ੍ਰਿੰਟ ਨਾਲ ਦਾ ਰੱਖ ਲਓਗੇ, ਇਹਦੇ ਨਾਲ ਯੈਲੋ ਹੀ ਦੁਪੱਟਾ ਰੱਖ ਕੇ। ਬਾਕੀ ਇਹ ਤੇ ਤੁਸੀਂ ਵਰਕ ਵਗੈਰਾ ਜੇ ਕਰਾਉਣਾ ਚਾਹੁੰਦੇ ਹੋ ਤੁਸੀਂ ਕਰਾ ਸਕਦੇ ਹੋ, ਕਿਉਂਕਿ ਇਦਾਂ ਦਾ ਹੀ ਮਤਲਬ ਪ੍ਰਿੰਟ ਹੈਗਾ ਇਹ ਵੀ ਜੇ ਤੁਸੀਂ ਵਰਕ ਕਰਵਾਓਗੇ ਤਾਂ ਕਾਫੀ ਜ਼ਿਆਦਾ ਸੋਹਣਾ ਬਣੂਗਾ, ਤੇ ਨਹੀਂ ਫਿਰ ਤੁਸੀਂ ਪ੍ਰਿੰਟ ਜੇ ਵਰਕ ਨਹੀਂ ਲਾਈਕ ਕਰਦੇ ਹੈਗੇ ਤਾਂ ਤੁਸੀਂ ਇਦਾਂ ਹੀ ਬਣਵਾ ਲਓ, ਬਹੁਤ ਜ਼ਿਆਦਾ ਸੋਹਣਾ ਸੂਟ ਹੈ।
ਲਓ ਜੀ, ਨੈਕਸਟ ਪ੍ਰਿੰਟ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਵੀ। ਕਲਰ ਤੁਸੀਂ ਦੇਖੋ, ਇਹਦੇ ਨਾਲ ਮਤਲਬ ਤੁਸੀਂ ਵਾਈਨ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਊਗਾ। ਵਾਈਨ ਕਲਰ ਦਾ ਦੁਪੱਟਾ ਰੱਖ ਕੇ ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਣਾ ਗਾ ਇਹਨੇ ਬਣ ਕੇ। ਲਓ ਜੀ, ਜਾਂ ਫਿਰ ਤੁਸੀਂ ਟਾਈ ਐਂਡ ਡਾਈ ਕਰਵਾ ਸਕਦੇ ਹੋਗੇ, ਕਿਉਂਕਿ ਬਹੁਤ ਸੋਹਣਾ ਸੂਟ ਹੈ, ਲਾਈਟ ਤੇ ਡਾਰਕ ਦਾ ਕੰਬੀਨੇਸ਼ਨ। ਲਓ ਜੀ, ਇਹ ਵਾਲਾ ਪ੍ਰਿੰਟ ਵੀ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਵੀ। ਲਓ ਜੀ, ਇਹਦੇ ਨਾਲ ਤਾਂ ਦੁਪੱਟਾ ਇਦਾਂ ਹੀ ਰਹੂਗਾ, ਪਿੰਕ ਡਾਰਕ ਰਾਣੀ ਸ਼ੇਡ ਹੈ ਇਹਦੇ ਵਿੱਚ, ਉਸ ਕਲਰ ਦਾ ਹੀ ਦੁਪੱਟਾ ਇਹਦੇ ਨਾਲ ਸੋਹਣਾ ਲੱਗੂਗਾ, ਉੱਦਾਂ ਦਾ ਤੁਸੀਂ ਡਾਈ ਕਰਾ ਸਕਦੇ ਹੋਗੇ ਆਪਣੇ ਕੋਲੋਂ। ਲਓ ਜੀ, ਫਿਰ ਬਲੈਕ ਇੱਕ ਹੋਰ ਆ ਗਿਆ। ਦੇਖੋ, ਇਹਦੀ ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਵੀ। ਲਓ ਜੀ, ਫਿਰ ਇਸ ਤੋਂ ਬਾਅਦ ਆ ਜਾਊਗਾ ਯੈਲੋ। ਦੇਖੋ, ਇਹ ਯੈਲੋ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਫਿਰ ਇਸ ਤੋਂ ਬਾਅਦ ਆ ਜਾਊਗਾ ਜੀ ਲੈਮਨ ਹੈਗਾ ਪ੍ਰਿੰਟ। ਦੇਖੋ ਤੁਸੀਂ, ਇਹ ਵਾਲਾ ਪ੍ਰਿੰਟ ਬਹੁਤ ਪਸੰਦ ਆਏ। ਸਾਰੇ ਕਲਰ, ਸਾਰੇ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇਗੇ। ਲਓ ਜੀ, ਨੈਕਸਟ ਦੇਖੋ, ਇਹ ਮਲ ਕਾਟਨ ਦੇ ਉੱਪਰ ਆਪਾਂ ਪ੍ਰਿੰਟ ਰੈਡੀ ਕਰਵਾਇਆ। ਪਹਿਲਾਂ ਆਇਆ ਸੀ ਇਹ ਕਾਟਨ ਸਿਲਕ ਤੇ, ਹੁਣ ਫਿਰ ਆਇਆ ਹੁਣ ਇਹ ਮਲ ਕਾਟਨ ਤੇ। ਇੱਕ ਵਾਰ ਇਹ ਆਇਆ ਸੀਗਾ ਪਿਓਰ ਕ੍ਰਸ਼ ਦੇ ਉੱਪਰ ਵੀ ਆਇਆ ਸੀਗਾ ਇਹ ਵਾਲਾ ਪ੍ਰਿੰਟ। ਲਓ ਜੀ, ਦੇਖੋ ਪ੍ਰਿੰਟ, ਇਹ ਚੈੱਕ ਕਰੋ ਤੁਸੀਂ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ। ਨੇੜੇ ਤੋਂ ਇਸ ਤਰ੍ਹਾਂ ਦੇਖੋ ਪ੍ਰਿੰਟ ਨੂੰ, ਬਹੁਤ ਜ਼ਿਆਦਾ ਸੋਹਣਾ ਰੈਡੀ ਹੋਇਆ ਹੋਇਆਗਾ ਪ੍ਰਿੰਟ ਇਹ। ਲਓ ਜੀ, ਲਾਸਟ ਆ ਜਾਊਗਾ ਜੀ ਪਿੰਕ ਦੇ ਉੱਪਰ ਪ੍ਰਿੰਟ, ਤੁਸੀਂ ਦੇਖ ਸਕਦੇ ਹੋਗੇ। ਸਕਰੀਨਸ਼ਾਟ ਹੈ ਜਿਹੜਾ ਤੁਸੀਂ ਮੈਨੂੰ ਦੂਰੋਂ ਭੇਜਿਓ। ਸਾਰੇ ਰਹਿਣਗੇ ਮਲ ਕਾਟਨ ਦੇ ਸੂਟ ਰਹਿਣਗੇ। ਪ੍ਰਾਈਸ ਹੈ ਜਿਹੜਾ ਮੇਰਾ ਨਾਲ ਹੀ ਮੈਂਸ਼ਨ ਕੀਤਾ ਹੁੰਦਾ ਹੈਗਾ, ਤਿੰਨ ਹਜ਼ਾਰ ਪ੍ਰਾਈਸ ਰਹੂਗਾ, ਪਲੱਸ ਸ਼ਿਪਿੰਗ ਰਹੂਗਾ। ਆਰਡਰ ਹੈ ਜਿਹੜਾ ਆਪਣਾ ਫਾਸਟਲੀ ਕਰ ਦਿਓ, ਕਿਉਂਕਿ ਕਾਫੀ ਭੈਣਾਂ ਦੇ ਆਰਡਰ ਨੇਗੇ ਜਿਹੜੀਆਂ ਅੱਜ ਆਪਾਂ ਵੀਡੀਓ ਅਪਲੋਡ ਕਰ ਦਾਂਗੇ। ਜਿਹੜੀਆਂ ਭੈਣਾਂ ਦੇ ਆਰਡਰ ਸੀਗੇ ਤੇ ਆਪਣਾ ਫਾਸਟਲੀ ਮਤਲਬ ਤੁਸੀਂ ਸੂਟ ਰਖਵਾ ਲਿਓ। ਜਿਹੜਾ ਮੈਂ ਵੀਅਰ ਕੀਤਾ ਹੋਇਆ ਇਹ ਔਰੇਂਜ ਸੂਟ ਆਪਾਂ ਦੁਬਾਰਾ ਲੈ ਕੇ ਆਏ ਸੀਗੇ, ਦੋ ਲੋਟ ਆਏ ਸੀਗੇ ਆਪਣੇ ਕੋਲੇ, ਦੋਨੋਂ ਮਤਲਬ ਖਤਮ ਹੋ ਚੁੱਕੇ ਨੇਗੇ। ਹੁਣ ਜਿਹੜੀਆਂ ਭੈਣਾਂ ਦੇ ਆਰਡਰ ਸੀਗੇ, ਪਲੀਜ਼ ਕੁਛ ਮਤਲਬ ਦਿਨ ਵੇਟ ਕਰ ਲਿਓ, ਇੱਕ ਹਫਤਾ ਦੇ ਵਿੱਚ ਤੁਹਾਨੂੰ ਇਹ ਮਤਲਬ ਸਟਾਕ ਹੈ ਜਿਹੜਾ ਦੁਬਾਰਾ ਮਿਲ ਜੂਗਾ ਕਾਟਨ ਦੇ ਵਿੱਚ। ਤੇ ਬਾਕੀ ਜਿਹੜੇ ਯੈਲੋ ਸੂਟ ਦੇ ਆਰਡਰ ਸੀਗੇ, ਆਪਾਂ ਵੀਹ ਸੂਟ ਲੈ ਕੇ ਆਏ ਸੀਗੇ, ਪੰਦਰਾਂ ਪਲੱਸ ਸੂਟ ਆਪਣੇ ਦੁਬਾਰਾ ਆਰਡਰ ਕੀਤੇ ਹੋਏ ਨੇਗੇ। ਉਹ ਭੈਣਾਂ ਵੀ ਤੁਸੀਂ ਹੁਣ ਵੇਟ ਕਰ ਲਿਓ। ਹੁਣ ਜਿਹੜੇ ਆਰਡਰ ਨੇਗੇ ਤੁਸੀਂ ਆਪਣੀਆਂ ਪੇਮੈਂਟਾਂ ਕਰ ਸਕਦੇ ਹੋਗੇ, ਮਤਲਬ ਸਟਾਕ ਹੈਗਾ ਜਿਹੜਾ ਮਿਲ ਜਾਊਗਾ, ਪੱਕਾ ਕਨਫਰਮ ਹੈਗਾ।
ਪੇਮੈਂਟ ਕਰਕੇ ਆਪਣੀ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ। ਜਿਹੜੀਆਂ ਭੈਣਾਂ ਦੀ ਪੇਮੈਂਟ ਆਈ ਜਾਊਗੀ ਯੈਲੋ ਸੂਟ ਦੀ, ਉੱਦਾਂ ਉੱਦਾਂ ਉਹਨਾਂ ਨੂੰ ਆਪਾਂ ਦੇ ਦਾਂਗੇ, ਠੀਕ ਹੈ ਜੀ। ਵਿਦਆਊਟ ਪੇਮੈਂਟ ਉਹਨਾਂ ਦੀ ਕੋਈ ਬੁਕਿੰਗ ਨਹੀਂ ਹੈਗੀ। ਜੇ ਤੁਸੀਂ ਲੈਣਾ ਚਾਹੁੰਦੇ ਹੋ, ਆਪਣੀ ਪੇਮੈਂਟ ਕਰਕੇ ਸੂਟ ਨੇਗੇ ਜਿਹੜੇ ਲੈ ਸਕਦੇ ਹੋਗੇ। ਅੱਜ ਵਾਲੇ ਸੂਟ ਨੇਗੇ ਬਹੁਤ ਜ਼ਿਆਦਾ ਸੋਹਣੇ ਨੇ, ਬਹੁਤ ਭੈਣਾਂ ਦੀ ਡਿਮਾਂਡ ਸੀਗੀ। ਮੱਲ ਕਾਟਨ ਦੇ ਸੂਟ ਆਪਾਂ ਪਹਿਲਾਂ ਵੀ ਬਹੁਤ ਜ਼ਿਆਦਾ ਸਾਰੇ ਮਤਲਬ ਸੇਲ ਕੀਤੇ ਨੇਗੇ। ਤੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਤੁਸੀਂ ਮੈਸੇਜ ਕਰਨਾ ਹੈਗਾ ਤੇ ਆਪਣਾ ਉੱਥੇ ਆਰਡਰ ਕਨਫਰਮ ਕਰਨਾ ਹੈ। ਪੇਮੈਂਟ ਡਿਲੇ ਨਾ ਕਰਿਓ, ਨਾਲ ਦੀ ਨਾਲ ਕਰ ਦਿਓ, ਕਿਉਂਕਿ ਸਟਾਕ ਹੈ ਬਹੁਤ ਲਿਮਟਿਡ ਜਾਂ ਬਾਹਲਾ ਨਹੀਂ ਹੈਗਾ। ਇਹ ਤਾਂ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਸੀਗਾ, ਕਿਉਂਕਿ ਭੈਣਾਂ ਨੇ ਨਹੀਂ ਛੱਡਣੇ ਹੈਗੇ। ਦੋ ਦੋ ਤਿੰਨ ਤਿੰਨ ਸੂਟ ਉਹਨਾਂ ਦੇ ਆਰਡਰ ਸੀਗੇ ਪਹਿਲਾਂ ਵੀ, ਵੀ ਸਾਨੂੰ ਚਾਹੀਦੇ ਨੇ ਮੱਲ ਕਾਟਨ ਦੇ ਸੂਟ, ਉਹਨਾਂ ਨੇ ਲੈ ਜਾਣੇ ਨੇਗੇ। ਜੇ ਕਿਸੇ ਹੋਰ ਭੈਣ ਨੂੰ ਵੀ ਚਾਹੀਦੇ ਨੇ, ਜੇ ਮਤਲਬ ਜਿਹੜੀਆਂ ਭੈਣਾਂ ਰਹਿ ਜਾਣਗੀਆਂ, ਉਹ ਥੋੜ੍ਹਾ ਟਾਈਮ ਤੁਸੀਂ ਵੇਟ ਕਰ ਲਿਓ। ਜੇ ਕੋਈ ਸੂਟ ਨਾ ਮਿਲਿਆ, ਜੇ ਮੇਰੇ ਤੋਂ ਇੱਕ ਵਾਰ ਕਨਫਰਮ ਕਰ ਲਿਓ ਵੀ ਹਾਂ ਵੀ ਇਹ ਅਵੇਲੇਬਲ ਹੈਗਾ ਗਾ, ਤਾਂ ਤੁਸੀਂ ਪੇਮੈਂਟ ਕਰਨੀ ਹੈ, ਠੀਕ ਹੈ ਜੀ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।